Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਸੂਟਾਂ ਦੀ ਵੈਰਾਈਟੀ ਜੀ। ਆਹ ਦੇਖੋ ਜੀ, ਐਕਸਪੋਰਟ ਕਾਟਨ ਦਾ ਸੂਟ ਸਿਰਫ 300 ਰੁਪਏ ਦਾ ਕਰਤਾ ਜੀ ਇਹ Bhraava Di Hatti ਤੇ ਸੇਲ ਮੇਲੇ ਦੇ ਉੱਤੇ ਜੀ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਆ ਚੁੱਕਾ ਇਹਦੇ ਵਿੱਚ ਜੀ। ਐਕਸਪੋਰਟ ਕਾਟਨ ਦਾ ਸੂਟ ਮੈਚਿੰਗ ਵੀ ਹੈ, ਆਲ ਓਵਰ ਵੀ ਹੈ, ਸਿਰਫ 300 ਰੁਪਏ ਦੇ ਵਿੱਚ। 300 ਰੁਪਏ ਦੇ ਵਿੱਚ ਜੀ। ਰੰਗ ਤੇ ਡਿਜ਼ਾਈਨ ਇਹ 'ਚ ਬਹੁਤ ਆਏ ਹੋਏ ਨੇ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਇਹ ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਬਿਲਕੁਲ ਐਕਸਪੋਰਟ ਕਾਟਨ ਦਾ ਕੱਪੜਾ ਹੈ ਜੀ। ਕਾਟਨ ਦੀ ਚੁੰਨੀ, ਪੂਰੀ ਵੱਡੀ ਚੁੰਨੀ ਹੈ ਜੀ ਕਾਟਨ ਦੀ। ਸਿਰਫ 100 ਰੁਪਏ ਦੀ ਕਰਤੀ ਜੀ ਇਹ। 100 ਰੁਪਏ ਦੇ ਵਿੱਚ ਕਾਟਨ ਦੀ ਚੁੰਨੀ ਹੈ ਜੀ ਬਿਲਕੁਲ। ਆਰ ਕੰਡੀ ਵੈਲ, ਆਰ ਕੰਡੀ ਵੈਲ ਦੀ ਚੁੰਨੀ ਜੀ, ਸਿਰਫ 100 ਰੁਪਏ ਦੀ ਕਰਤੀ ਜੀ। Pure cambric cotton, pure cambric cotton ਦਾ ਸੂਟ ਸਿਰਫ 400 ਦਾ ਕਰਤਾ ਜੀ, 400 ਦੇ ਵਿੱਚ। ਪਿਓਰ ਕੈਮਰਿਕ ਕਾਟਨ ਦਾ ਸੂਟ 400 ਰੁਪਏ ਦਾ। ਰੰਗ ਤੇ ਡਿਜ਼ਾਈਨ ਬਹੁਤ ਆਏ ਹੋਏ ਇਹਦੇ ਵਿੱਚ ਜੀ। ਆਹ ਦੇਖੋ ਜੀ, ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆਏ ਹੋਏ ਨੇਗੇ। ਚਲਦੀ ਚਲਦੀ ਵੀਡੀਓ ਦਿਖਾ ਰਿਹਾ ਤੁਹਾਨੂੰ ਜੀ, ਜਿਵੇਂ ਦੁਕਾਨ ਦੇ ਉੱਤੇ ਮਾਲ ਜਿਵੇਂ ਵੀ ਕਸਟਮਰ ਦਾ ਖੜਿਆ ਤੁਹਾਨੂੰ ਉਹ ਦਿਖਾ ਰਿਹਾ ਸਾਰਾ। ਸਾਰੇ ਮੇਲ ਦਾ ਮਾਲ ਨਵੇਂ ਤੋਂ ਨਵਾਂ ਆਇਆ ਹੋਇਆ ਜੀ ਸਾਰਾ। 400 ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ ਜੀ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਆਏ ਹੋਏ ਨੇਗੇ। ਆਹ ਦੇਖੋ ਜੀ, ਲੀਜੀ ਬੀਜੀ ਦਾ ਕੁੜਤਾ ਮੈਂ ਪੂਰਾ ਵਧੀਆ ਕੱਪੜਾ ਜੀ, ਬਿਲਕੁਲ ਸੌਫਟ ਤੇ ਹੰਢਣਸਾਰ, ਰੰਗਾਂ ਦੇ ਵਿੱਚ ਬਹੁਤ ਆਇਆ ਹੈ ਜੀ। ਸਿਰਫ 250 ਰੁਪਏ ਦਾ ਕਰਤਾ ਜੀ ਇਹ, 250 ਦੇ ਵਿੱਚ। ਰੰਗ ਡਿਜ਼ਾਈਨ ਬਹੁਤ ਆਇਆ ਹੋਇਆ ਇਹਦੇ ਵਿੱਚ ਜੀ। ਆਹ ਦੇਖੋ, ਕਾਟਨ ਦੇ ਰੰਗ ਬਹੁਤ ਹੈ ਜੀ। 300 ਦਾ ਸੂਟ ਹੈ ਜੀ ਕਾਟਨ ਦਾ ਇਹ, 300 ਦਾ। ਰੰਗ ਰੁੰਗ ਬਹੁਤ ਆਏ ਹੋਏ ਇਹਦੇ ਵਿੱਚ ਜੀ। ਇੱਕ ਏਕੇ ਟੈਕਸ ਮਿਲਦਾ ਜੀ ਇਹ BMW special Giza ਦੇ ਉੱਤੇ ਕੱਪੜਾ ਜੀ ਪੂਰਾ ਵਧੀਆ। 500 ਰੁਪਏ ਦਾ ਸੂਟ ਕਰਤਾ ਜੀ ਇਹ, 500 ਦੇ ਵਿੱਚ। ਰੰਗ ਡਿਜ਼ਾਈਨ ਬਥੇਰੇ ਆਈ ਇਹਦੇ ਵਿੱਚ ਵੀ, ਬਹੁਤ ਡਿਜ਼ਾਈਨਾਂ 'ਚ ਆਇਆ ਹੋਇਆ ਜੀ। ਸਾਰੇ ਡਿਜ਼ਾਈਨਾਂ ਤੁਹਾਨੂੰ ਇੱਕ ਅੱਧਾ ਰੰਗ ਦਿਖਾ ਰਹੇ ਹੈਗੇ, ਬਹੁਤ ਰੰਗ ਦੇ ਡਿਜ਼ਾਈਨ ਆਏ ਹੋਏ ਇਹਦੇ ਵਿੱਚ ਜੀ। ਗੀਜ਼ਾ ਦੇ ਉੱਤੇ ਕੱਪੜਾ ਜੀ ਏਕੇ ਟੈਕਸ ਮਿਲਦਾ। ਸਿਰਫ 500 ਰੁਪਏ ਦਾ ਸੂਟ ਹੈ ਜੀ ਇਹ, 500 ਰੁਪਏ ਦੇ ਵਿੱਚ। ਰੰਗ ਡਾਰਕ ਲਾਈਟ ਸਾਰੇ ਰੰਗ ਆਏ ਹੋਏ ਜੀ ਇਹਦੇ ਵਿੱਚ ਜੀ। ਆਹ ਦੇਖੋ, ਬੁੱਢੀਆਂ ਵਾਲੇ ਵੀ ਹੈ ਜੀ।
ਵਿਮਲ ਦੀ ਫੁੱਲ ਵੈਲ।
ਵਿਮਲ ਦੀ ਫੁੱਲ ਵੈਲ ਆ ਗਈ ਜੀ, ਸਿਰਫ 40 ਰੁਪਏ ਮੀਟਰ ਜੀ। 40 ਰੁਪਏ ਮੀਟਰ ਕਰਤੀ ਜੀ ਫੁੱਲ ਵੈਲ, ਚਾਹੇ ਲਾਈਨਿੰਗ ਵਾਸਤੇ ਚਾਹੇ ਪੱਗਾਂ ਵਾਸਤੇ ਲਓ ਜੀ, 40 ਰੁਪਏ ਮੀਟਰ ਜੀ। ਫੁੱਲ ਰੰਗਾਂ ਦੇ ਮਾਲ ਪਹੁੰਚ ਚੁੱਕਿਆ ਜੀ। ਟੈਵੀ ਕਾਟਨ, ਟੈਵੀ ਕਾਟਨ ਦਾ ਸੂਟ ਏਕੇ ਟੈਕਸ ਮਿਲਦਾ ਜੀ, ਸਿਰਫ 700 ਰੁਪਏ ਦਾ ਕਰਤਾ ਜੀ ਇਹ। 700 ਦੇ ਵਿੱਚ ਟੈਵੀ ਕਾਟਨ ਦਾ ਸੂਟ, ਟੈਵੀ ਕਾਟਨ ਦਾ ਸੂਟ 700 ਰੁਪਏ ਦੇ ਵਿੱਚ। ਆਹ ਦੇਖੋ ਜੀ ਰੰਗ, ਇਹ 'ਚ ਵੀ ਬਹੁਤ ਰੰਗ ਡਿਜ਼ਾਈਨ ਆਏ ਹੋਏ ਨੇ, ਲਾਈਟ ਡਾਰਕ ਜਿਹੇ ਜਿਹੇ ਮਰਜ਼ੀ ਲੈ ਸਕਦੇ ਹੋ ਜੀ। 700 ਦੇ ਵਿੱਚ ਟੈਵੀ ਕਾਟਨ ਦਾ ਸੂਟ।
ਟੈਬੀ ਕਾਟਨ ਦੇ ਉੱਤੇ 700 ਰੁਪਏ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਹਰ ਕਿਸਮ ਦੇ ਸੂਟਾਂ ਦਾ ਜੀ। ਦੇਖੋ, ਟੈਬੀ ਕਾਟਨ ਦਾ ਸੂਟ ਮੈਚਿੰਗ ਵੀ ਹੈ ਤੇ ਆਲ ਓਵਰ ਵੀ ਹੈ ਇਹਦੇ ਵਿੱਚ ਜੀ। ਮੈਚਿੰਗ ਲਓ ਚਾਹੇ ਆਲ ਓਵਰ ਲਓ, ਸਿਰਫ 700 ਦਾ ਕਰਤਾ ਜੀ, 700 ਦਾ। ਆਹ ਦੇਖੋ ਜੀ, ਕੁੜਤਾ ਪਜਾਮਾ ਵਧੀਆ ਸਪੈਸ਼ਲ, ਜਿਵੇਂ ਕਹਿੰਦੇ ਆਉਣ ਜਾਣ ਵਾਸਤੇ ਲੈਣਾ ਜੀ। ਜਿਹੜਾ ਆਮ ਮਾਰਕੀਟ ਵਿੱਚ 500, 550 ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 400 ਰੁਪਏ ਜੀ ਇਹ। 400 ਦੇ ਵਿੱਚ ਪਲੇਨ ਦੇ ਵਿੱਚ, ਇਹਦੇ ਡਿਜ਼ਾਈਨ ਵਾਲੇ ਦੇ ਵਿੱਚ ਰੰਗ ਡਿਜ਼ਾਈਨ ਬਹੁਤ ਆਏ ਹੋਏ ਇਹਦੇ ਵਿੱਚ ਵੀ ਜੀ।
ਪਲੇਨ ਤੇ
ਕੁੜਤੇ ਪਜਾਮੇ ਦੇ ਵਿੱਚ 400 ਵਾਲੇ ਦੇ ਵਿੱਚ ਬਹੁਤ ਰੰਗ ਤੇ ਡਿਜ਼ਾਈਨ ਆਏ ਹੋਏ ਜੀ ਇਹਦੇ ਵਿੱਚ।
450 ਕਾਟਨ।
ਆ ਲਓ ਜੀ, ਬਿਲਕੁਲ ਕਾਟਨ ਦਾ ਕੁੜਤਾ ਪਜਾਮਾ ਜੀ, 450 ਰੁਪਏ ਦਾ ਜੀ ਇਹ, 450 ਦੇ ਵਿੱਚ।
ਸਪੈਸ਼ਲ ਫੈਬਰਿਕ।
ਪਿਓਰ ਕੈਮਰਿਕ ਕਾਟਨ ਜੀ, 1.5 ਮੀਟਰ ਬਣੇ ਦਾ ਕੈਮਰਿਕ ਕਾਟਨ ਦਾ ਕੁੜਤਾ ਪਜਾਮਾ ਜੀ, ਜਿਹੜਾ ਆਮ ਮਾਰਕੀਟ ਦੇ ਵਿੱਚ 1000, 1200 ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 600 ਰੁਪਏ ਜੀ ਇਹ।
1.5 ਮੀਟਰ ਬਣੇ। 600।
600 ਦੇ ਵਿੱਚ 8-10 ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਵੀ, ਵਾਈਟ ਵੀ ਆਇਆ ਹੋਇਆ ਜੀ, ਰੰਗਦਾਰ ਵੀ ਨੇ ਇਹਦੇ ਵਿੱਚ।
680।
ਸ਼ੀ ਟੈਕਸ ਮਿਲਦਾ ਹੈਗਾ ਜੀ ਸਿਰਫ 600 ਰੁਪਏ ਦਾ, 600 ਰੁਪਏ ਦੇ ਵਿੱਚ ਬਿਲਕੁਲ ਪਿਓਰ ਕੈਮਰਿਕ ਕਾਟਨ ਦਾ ਕੁੜਤਾ ਪਜਾਮਾ ਜੀ ਇਹ 600 ਦੇ ਵਿੱਚ, ਜਿਹੜਾ 1000, 1200 ਵਿਕਦਾ ਹੈਗਾ। ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲੀ ਜਾਂਦੀ ਜੀ Bhraava Di Hatti ਦੇ ਉੱਤੇ, ਹਰ ਕਿਸਮ ਦੇ ਸੂਟਾਂ ਦੀ। ਆਹ ਦੇਖੋ ਜੀ, ਕਾਟਨ ਦਾ ਸੂਟ, ਬਿਲਕੁਲ ਕਾਟਨ ਦਾ ਸੂਟ ਹੈ ਜੀ ਇਹ, ਡਿਜ਼ਾਈਨਰ ਸੂਟ ਮੈਚਿੰਗ। ਆਹ ਸਲਵਾਰ ਦਾ ਕੱਪੜਾ ਆ ਗਿਆ ਜੀ, ਆਹ ਕਾਟਨ ਦਾ ਦੁਪੱਟਾ ਆ ਗਿਆ ਨਾਲ। ਜਿਹੜਾ ਮਾਰਕੀਟ ਦੇ ਵਿੱਚ ਆਮ 550, 600 ਦਾ ਵਿਕਦਾ ਹੈਗਾ, ਸਾਡਾ ਰੇਟ ਸਿਰਫ 400 ਰੁਪਏ ਜੀ। ਇਹਦੇ ਵਿੱਚ ਹੀ ਬਹੁਤ ਰੰਗ ਡਿਜ਼ਾਈਨ ਆ ਗਏ ਜੀ ਨਵੇਂ ਦੁਬਾਰੇ। ਪਹਿਲਾਂ ਰੰਗ ਬਹੁਤ ਆਏ ਸੀ, ਪਹਿਲਾਂ ਖਤਮ ਹੋ ਗਏ ਸੀ ਰੰਗ, ਬਹੁਤ ਰੰਗਾਂ 'ਚ ਮਾਲ ਆ ਗਿਆ ਇਹਦੇ ਵਿੱਚ। ਸਿਰਫ 400 ਰੁਪਏ ਦਾ ਕਰਤਾ ਜੀ ਇਹ ਕਾਟਨ ਦਾ ਸੂਟ ਵਿਦ ਦੁਪੱਟੇ ਦੇ ਨਾਲ, ਮੈਚਿੰਗ ਸੂਟ ਹੈ ਜੀ ਫੈਂਸੀ, ਸਿਰਫ 400 ਦੇ ਵਿੱਚ ਕਰਤਾ ਜੀ, 400 ਦੇ ਵਿੱਚ। ਭਾਰੀ ਸੇਲ ਮੇਲਾ ਚੱਲ ਰਿਹਾ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਆਇਆ ਹੋਇਆ ਇਹਦੇ ਵਿੱਚ ਜੀ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਵੇਚਣ ਵਾਸਤੇ ਲੈਣਾ ਤੇ ਜਿੰਨਾ ਮਰਜ਼ੀ ਲੈ ਸਕਦਾ ਜੀ। ਮਾਲ ਫੁੱਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ, ਹਰ ਕਿਸਮ ਦੇ ਸੂਟਾਂ ਦਾ, ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।